ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕੁਕਿੰਗ ਗਾਈਡ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਮੂਲੀਆਂ ਦੀ ਸਬਜ਼ੀ। ਮੂਲੀਆਂ ਦੇ ਪਰੌਂਠੇ ਤਾਂ ਤੁਸੀਂ ਬਹੁਤ ਖਾਧੇ ਹੋਣਗੇ। ਇੱਕ ਵਾਰ ਇਸ ਤਰ੍ਹਾਂ ਸਬਜ਼ੀ ਬਣਾ ਕੇ ਦੇਖੋ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਜਲਦੀ ਵੀ ਬਣ ਜਾਂਦੀ ਹੈ। ਮੈਂ ਇੱਥੇ 7-8 ਮੂਲੀਆਂ ਲਈਆਂ ਨੇ। ਮੂਲੀਆਂ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀ। ਧੋ ਕੇ ਤੁਸੀਂ ਇਸ ਤਰ੍ਹਾਂ ਪੀਲਰ ਨਾਲ ਜਾਂ ਚਾਕੂ ਨਾਲ ਇਸ ਤਰ੍ਹਾਂ ਛਿੱਲ ਲੈਣਾ, ਉੱਪਰੋਂ ਛਿਲਕਾ ਉਤਾਰ ਲੈਣਾ ਇਸ ਦਾ। ਪੀਲਰ ਨਾਲ ਜਿਹੜੇ ਬਹੁਤ ਜਲਦੀ ਛਿੱਲੀਆਂ ਜਾਂਦੀਆਂ ਨੇ ਇਹ। ਜੇ ਤੁਹਾਡੇ ਕੋਲ ਪੀਲਰ ਨਹੀਂ ਤਾਂ ਤੁਸੀਂ ਚਾਕੂ ਵੀ ਲੈ ਸਕਦੇ ਹੋ। ਇਸੇ ਤਰ੍ਹਾਂ ਆਪਾਂ ਸਾਰੀਆਂ ਮੂਲੀਆਂ ਨੂੰ ਛਿੱਲ ਲੈਣਾ। ਮੂਲੀਆਂ ਤੁਸੀਂ ਵੱਧ ਘੱਟ ਆਪਣੀ ਕੁਆਂਟੀਟੀ ਦੇ ਹਿਸਾਬ ਨਾਲ ਲੈ ਸਕਦੇ ਹੋ। ਇਹ ਸਬਜ਼ੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਹਨੂੰ ਤੁਸੀਂ ਭੁਰਜੀ ਵੀ ਕਹਿ ਸਕਦੇ ਹੋ ਮੂਲੀਆਂ ਦੀ। ਇਸ ਦੇ ਤੁਸੀਂ ਬਾਅਦ 'ਚ ਪਰੌਂਠੇ ਵੀ ਬਣਾ ਸਕਦੇ ਹੋ, ਉਹ ਵੀ ਬਹੁਤ ਟੇਸਟੀ ਬਣਦੇ ਨੇ ਤੇ ਬਿਲਕੁਲ ਵੀ ਫਟਦੇ ਨਹੀਂ ਜੇ ਤੁਸੀਂ ਇਸ ਤਰ੍ਹਾਂ ਸਬਜ਼ੀ ਬਣਾ ਕੇ ਪਰੌਂਠੇ ਬਣਾਓਗੇ। ਦੇਖੋ, ਇਸੇ ਤਰ੍ਹਾਂ ਆਪਾਂ ਸਾਰੀਆਂ ਮੂਲੀਆਂ ਨੂੰ ਛਿੱਲ ਲੈਣਾ। ਛਿੱਲਣ ਤੋਂ ਬਾਅਦ ਇਹਦਾ ਆਪਾਂ ਕੱਦੂਕਸ ਕਰਾਂਗੇ। ਇਸ ਤਰ੍ਹਾਂ ਤੁਸੀਂ ਕੱਦੂਕਸ ਕਰ ਲੈਣਾ ਇਸ ਦਾ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਰੈਸਪੀ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ, ਆਪਾਂ ਸਾਰੀਆਂ ਮੂਲੀਆਂ ਦਾ ਇਸੇ ਤਰ੍ਹਾਂ ਕੱਦੂਕਸ਼ ਕਰ ਲਿਆ। ਹੁਣ ਆਪਾਂ ਇਸੇ ਤਰ੍ਹਾਂ ਨਹੀਂ ਇਹਦੀ ਸਬਜ਼ੀ ਬਣਾਉਣੀ, ਕਿਉਂਕਿ ਇਹਦੇ ਵਿੱਚ ਪਾਣੀ ਬਹੁਤ ਹੁੰਦਾ। ਜਦੋਂ ਆਪਾਂ ਸਬਜ਼ੀ ਬਣਾਵਾਂਗੇ ਤਾਂ ਮੂਲੀਆਂ ਪਾਣੀ ਛੱਡ ਜਾਣਗੀਆਂ। ਬਿਲਕੁਲ ਸੁੱਕੀ ਸਬਜ਼ੀ ਬਣਾਉਣੀ ਆਪਾਂ, ਤਾਂ ਕਰਕੇ ਇਹਦੇ ਵਿੱਚ ਮੈਂ 1 ਚਮਚ ਨਮਕ ਦਾ ਪਾਇਆ। ਨਮਕ ਲਗਾ ਕੇ ਆਪਾਂ 10 ਕੁ ਮਿੰਟ ਇਸ ਨੂੰ ਰੈਸਟ ਤੇ ਰੱਖ ਦਾਂਗੇ ਤਾਂ ਕਿ ਜਿਹੜੀਆਂ ਮੂਲੀਆਂ ਨੇ ਸਾਰਾ ਪਾਣੀ ਛੱਡ ਜਾਣ ਤੇ ਇਹਨਾਂ ਨੂੰ ਆਪਾਂ ਬਾਅਦ 'ਚ ਚੰਗੀ ਤਰ੍ਹਾਂ ਨਿਚੋੜ ਲਾਂਗੇ ਇਹਦਾ ਪਾਣੀ। ਦੇਖੋ, ਨਮਕ ਨੂੰ ਮਿਕਸ ਕਰਕੇ ਤੁਸੀਂ ਰੱਖ ਦੇਣਾ। ਮੈਂ 10 ਕੁ ਮਿੰਟ ਰੱਖਤਾ ਸੀ। ਉਸ ਤੋਂ ਬਾਅਦ ਇਸ ਤਰ੍ਹਾਂ ਦੋਨੇ ਹੱਥਾਂ ਦੀ ਮਦਦ ਨਾਲ ਤੁਸੀਂ ਜ਼ੋਰ ਨਾਲ ਸਾਰਾ ਪਾਣੀ ਕੱਢ ਦੇਣਾ ਇਹਨਾਂ ਦਾ। ਜਾਂ ਜੇ ਤੁਹਾਨੂੰ ਇਸ ਤਰ੍ਹਾਂ ਔਖਾ ਲੱਗਦਾ ਤਾਂ ਤੁਸੀਂ ਕਿਸੇ ਕੱਪੜੇ 'ਚ ਪਾ ਕੇ ਸਾਰੀਆਂ ਮੂਲੀਆਂ ਤਾਂ ਉਸ ਤਰ੍ਹਾਂ ਵੀ ਤੁਸੀਂ ਨਿਚੋੜ ਸਕਦੇ ਹੋ। ਬਿਲਕੁਲ ਵੀ ਪਾਣੀ ਨਹੀਂ ਰਹਿਣਾ ਚਾਹੀਦਾ। ਦੇਖੋ, ਸੁੱਕੀਆਂ ਸੁੱਕੀਆਂ ਮੂਲੀਆਂ ਆਪਣੀਆਂ ਤਿਆਰ ਨੇ। ਕਿੰਨਾ ਪਾਣੀ ਨਿਕਲਿਆ ਤੁਸੀਂ ਆਪ ਦੇਖ ਲਓ। ਹੁਣ ਆਪਾਂ ਸਬਜ਼ੀ ਨੂੰ ਤੜਕਾ ਲਗਾਵਾਂਗੇ। ਸਭ ਤੋਂ ਪਹਿਲਾਂ ਗੈਸ ਨੂੰ ਔਨ ਕਰਿਆ।
ਕੜਾਹੀ ਗੈਸ ਦੇ ਉੱਪਰ ਰੱਖਾਂਗੇ, ਇਹਦੇ ਵਿੱਚ ਪਾਵਾਂਗੇ ਆਪਾਂ 1 ਤੋਂ 1.5 ਕੜਛੀ ਸਰ੍ਹੋਂ ਦੇ ਤੇਲ ਦੀ। ਇਹ ਸਬਜ਼ੀ ਸਰ੍ਹੋਂ ਦੇ ਤੇਲ 'ਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ। ਦੇਖੋ, ਤੇਲ ਧੂੰਆਂ ਛੱਡਣ ਲੱਗ ਗਿਆ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਅੱਧਾ ਚਮਚ ਪਾਇਆ ਜੀਰੇ ਦਾ। ਹੁਣ ਇਹਦੇ ਵਿੱਚ ਲਸਣ ਤੇ ਅਦਰਕ ਕੱਟਿਆ ਹੋਇਆ ਪਾਇਆ ਮੈਂ ਇਹਦੇ ਵਿੱਚ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ 4 ਕੱਟੀਆਂ ਹਰੀਆਂ ਮਿਰਚਾਂ ਪਾਈਆਂ ਨੇ। ਦੇਖੋ, ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਤੁਸੀਂ ਇਸ ਤਰ੍ਹਾਂ ਭੁੰਨ ਲੈਣਾ। ਉਸ ਤੋਂ ਬਾਅਦ 2 ਵੱਡੇ ਪਿਆਜ਼ ਮੈਂ ਕੱਟ ਕੇ ਪਾਏ ਨੇ। ਜੇ ਤੁਹਾਡੇ ਪਿਆਜ਼ ਛੋਟੇ ਨੇ ਤਾਂ ਤੁਸੀਂ 3 ਵੀ ਪਾ ਸਕਦੇ ਹੋ। ਪਿਆਜ਼ਾਂ ਨੂੰ ਇਸ ਤਰ੍ਹਾਂ ਬਰੀਕ ਕੱਟ ਕੇ ਤੁਸੀਂ ਇਹਦੇ ਵਿੱਚ ਪਾਉਣਾ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਹਲਕਾ ਗੋਲਡਨ ਬਰਾਊਨ ਕਰ ਲਵਾਂਗੇ। ਇਹ ਸਬਜ਼ੀ ਜਿਹੜੀ ਬਹੁਤ ਜਲਦੀ ਬਣ ਜਾਂਦੀ ਹੈ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਬਹੁਤ ਟੇਸਟੀ ਲੱਗਦੀ ਹੈ। ਸਵੇਰੇ ਜੇ ਤੁਸੀਂ ਪਰਾਂਠੇ ਨਾਲ, ਪੂਰੀ ਨਾਲ ਇਹ ਸਬਜ਼ੀ ਖਾਓਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗੂਗੀ। ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਦੇਖੋ, ਮਸਾਲਾ ਆਪਣਾ ਹਲਕਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। 1.5 ਕੁ ਚਮਚ ਮੈਂ ਇਹਦੇ ਵਿੱਚ ਨਮਕ ਦਾ ਐਡ ਕੀਤਾ, ਅੱਧਾ ਚਮਚ ਹਲਦੀ ਦਾ ਤੇ ਚਮਚ ਦਾ ਚੌਥਾ ਹਿੱਸਾ ਪਾਇਆ ਮੈਂ ਲਾਲ ਮਿਰਚ ਪਾਊਡਰ ਦਾ ਤੇ ਅੱਧਾ ਚਮਚ ਹੀ ਪਾਇਆ ਧਨੀਆ ਪਾਊਡਰ ਦਾ ਤੇ ਅੱਧਾ ਚਮਚ ਪਾਇਆ ਗਰਮ ਮਸਾਲੇ ਦਾ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਮਸਾਲਿਆਂ ਨੂੰ ਥੋੜ੍ਹਾ ਜਿਹਾ 1-2 ਸੈਕਿੰਡ ਵਾਸਤੇ ਸੇਕ ਲਵਾ ਲਾਂਗੇ, ਭੁੰਨ ਲਾਂਗੇ। ਉਸ ਤੋਂ ਬਾਅਦ ਜਿਹੜੀਆਂ ਆਪਾਂ ਕੱਦੂਕਸ਼ ਕਰਕੇ ਮੂਲੀਆਂ ਰੱਖੀਆਂ ਨੇ ਉਹਦੇ ਵਿੱਚ ਐਡ ਕਰ ਦਾਂਗੇ। ਹੁਣ ਮੂਲੀਆਂ ਨੂੰ ਮਸਾਲੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮੈਂ ਸਬਜ਼ੀ ਹੈ ਜਿਹੜੀ ਕਾਫੀ ਕੁਆਂਟਿਟੀ 'ਚ ਬਣਾਈ ਸੀ, ਤੁਸੀਂ ਥੋੜ੍ਹੀਆਂ ਮੂਲੀਆਂ ਦੀ ਵੀ ਜਾਂ ਘੱਟ ਕੁਆਂਟਿਟੀ 'ਚ ਵੀ ਇਹ ਸਬਜ਼ੀ ਬਣਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਾਂਗੇ ਤਾਂ ਕਿ ਇਹ ਮਸਾਲੇ ਆ ਜਿਹੜੇ ਮੂਲੀਆਂ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਣ।
ਗੈਸ ਦੀ ਫਲੇਮ ਇੱਥੇ ਤੁਸੀਂ ਮੀਡੀਅਮ ਜਾਂ ਲੋ ਕਰ ਦੇਣੀ ਹੈ ਤਾਂ ਕਿ ਸਬਜ਼ੀ ਹੈ ਜਿਹੜੀ ਕੜਾਹੀ ਦੇ ਥੱਲੇ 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 ਨਾ ਲੱਗੇ। ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਤੁਸੀਂ ਇਸ ਨੂੰ 10-15 ਮਿੰਟ ਪਕਾਉਣਾ। ਤੁਸੀਂ ਇਸ ਤਰ੍ਹਾਂ ਨੰਗੀ ਕਰਕੇ ਇਸ ਨੂੰ ਹਿਲਾਉਂਦੇ ਹੋਏ ਵੀ ਪਕਾ ਸਕਦੇ ਹੋ ਜਾਂ ਹਲਕਾ ਜਿਹਾ ਇਹਨੂੰ 5-7 ਮਿੰਟ ਵਾਸਤੇ ਢੱਕਣ ਲਗਾ ਕੇ ਢੱਕ ਕੇ ਵੀ ਪਕਾ ਸਕਦੇ ਹੋ। ਇਹ ਸਟੀਮ ਨਾਲ ਵੀ ਬਹੁਤ ਜਲਦੀ ਬਣ ਜਾਊਗੀ। ਹੁਣ ਤੁਸੀਂ ਇਸ ਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਮੂਲੀਆਂ ਬਿਲਕੁਲ ਵੀ ਪੱਕ ਨਹੀਂ ਜਾਂਦੀਆਂ, ਬਿਲਕੁਲ ਵੀ ਕੱਚੀਆਂ ਨਹੀਂ ਰਹਿਣੀਆਂ ਚਾਹੀਦੀਆਂ, ਫਿਰ ਸਬਜ਼ੀ ਦਾ ਟੇਸਟ ਵਧੀਆ ਨਹੀਂ ਆਉਂਦਾ। ਦੇਖੋ, ਜਿਵੇਂ ਜਿਵੇਂ ਸਬਜ਼ੀ ਹੈ ਜਿਹੜੀ ਪੱਕਦੀ ਜਾਊਗੀ, ਇਹਦੀ ਕੁਆਂਟਿਟੀ ਘੱਟ ਹੁੰਦੀ ਜਾਊਗੀ, ਬਿਲਕੁਲ ਥੋੜ੍ਹੀ ਜਿਹੀ ਬਣਦੀ ਜਾਊਗੀ, ਬਿਲਕੁਲ ਇਹਦੇ ਵਿੱਚ ਪਾਣੀ ਨਹੀਂ ਰਹਿਣਾ, ਬਿਲਕੁਲ ਸੁੱਕੀ ਬਣ ਕੇ ਤਿਆਰ ਹੁੰਦੀ ਹੈ ਇਹ ਸਬਜ਼ੀ। ਤੁਸੀਂ ਭੁਰਜੀ ਵੀ ਕਹਿ ਸਕਦੇ ਹੋ ਇਸਨੂੰ। ਦੇਖੋ, ਮੈਂ ਲਗਾਤਾਰ ਹਿਲਾਉਂਦੇ ਹੋਏ ਕਦੇ ਗੈਸ ਨੂੰ ਮੀਡੀਅਮ ਕਰ ਲਿਆ, ਕਦੇ ਫੁੱਲ ਕਰ ਲਿਆ, ਇਹਨੂੰ 15-20 ਮਿੰਟ ਪਕਾ ਲਿਆ। ਅੱਧਾ ਕੁ ਚਮਚ ਮੈਂ ਇਹਦੇ ਵਿੱਚ ਗਰਮ ਮਸਾਲੇ ਦਾ ਪਾਇਆ ਤੇ ਉੱਪਰ ਹਰਾ ਧਨੀਆ ਪਾਤਾ, ਕਿਉਂਕਿ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਇੱਕ ਵਾਰ ਇਸ ਤਰੀਕੇ ਨਾਲ ਤੁਸੀਂ ਇਹ ਸਬਜ਼ੀ ਜ਼ਰੂਰ ਬਣਾ ਕੇ ਦੇਖੋ, ਪਰਾਂਠੇ ਨਾਲ ਇਹ ਸਬਜ਼ੀ ਖਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਜੇ ਸਬਜ਼ੀ ਬਚ ਜਾਵੇ ਤਾਂ ਤੁਸੀਂ ਸਵੇਰੇ ਇਸ ਦੇ ਮੂਲੀਆਂ ਵਾਲੇ ਪਰੌਂਠੇ ਵੀ ਬਣਾ ਸਕਦੇ ਹੋ, ਬਿਲਕੁਲ ਵੀ ਤੁਹਾਡੇ ਪਰੌਂਠੇ ਫਟਣਗੇ ਨਹੀਂ। ਹਾਂ, ਇੱਕ ਵਾਰ ਇਸ ਨੂੰ ਸਬਜ਼ੀ ਨੂੰ ਤੁਸੀਂ ਠੰਡਾ ਜ਼ਰੂਰ ਕਰ ਲੈਣਾ, ਫਿਰ ਤੁਸੀਂ ਇਸ ਦੇ ਪਰੌਂਠੇ ਬਣਾਉਣੇ ਨੇ। ਬਹੁਤ ਟੇਸਟੀ ਵੀ ਬਣਨਗੇ ਪਰੌਂਠੇ ਤੇ ਬਿਲਕੁਲ ਫਟਣਗੇ ਵੀ ਨਹੀਂ। ਦੇਖੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੈ। ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰੋ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।